ਭਿੱਜ ਕੇ ਕੀਰਤਨ ਕਰਨਾ, ਸੰਗਤਾਂ ਨੇ ਬੜਾ ਸਤਿਕਾਰ ਕਰਨਾ ਜੀ। ਹੁਣ ਜਦੋਂ ਕੀਰਤਨ ਕਰਕੇ ਆਉਣਾ ਨਾ, ਗੁਰੂ ਰਾਮਦਾਸ ਦੇ ਘਰ ਸਿੱਧੇ ਚਲੇ ਜਾਣਾ, ਸਾਥੀਆਂ ਨੂੰ ਘਰ ਭੇਜ ਦੇਣਾ, ਗੁਰੂ ਰਾਮਦਾਸ ਦੇ ਘਰ ਚਲੇ ਜਾਣਾ, ਡੰਡੌਤਾਂ ਕਰੀ ਜਾਣੀਆਂ, ਕਰੀ ਜਾਣੀਆਂ। ਪ੍ਰੋਫੈਸਰ ਸਾਹਿਬ ਸਿੰਘ ਜੀ ਲਿਖਦੇ ਨੇ, ਕਹਿੰਦੇ ਇੰਨੀਆਂ ਡੰਡੌਤਾਂ ਕਰਨੀਆਂ, ਮੱਥੇ ਦੇ ਵਿੱਚੋਂ ਨਾ ਖੂਨ ਸਿਮਣਾ ਸ਼ੁਰੂ ਹੋ ਜਾਣਾ। ਕਿਸੇ ਆਖਿਆ ਵੀ ਭਾਈ ਸਾਹਿਬ ਜੀ ਇੰਨੀਆਂ ਡੰਡੌਤਾਂ, ਤੁਹਾਡੇ ਮੱਥੇ ਦੇ ਵਿੱਚੋਂ ਖੂਨ ਸਿਮਣਾ ਸ਼ੁਰੂ ਹੋ ਗਿਆ। ਹੱਥ ਜੋੜ ਲੈਣੇ, ਆਖਣਾ ਸੰਗਤ ਸ਼ਬਦ ਦਾ ਸਤਿਕਾਰ ਕਰਦੀ ਹੈ, ਕੀਰਤਨ ਦਾ ਸਤਿਕਾਰ ਕਰਦੀ ਹੈ। ਕਈ ਲੋਕ ਸਾਨੂੰ ਮੱਥਾ ਟੇਕ ਦਿੰਦੇ ਨੇ, ਕਿਤੇ ਅੰਦਰ ਹਉਮੈ ਨਾ ਆ ਜਾਵੇ। ਜਿੰਨੀਆਂ ਸੰਗਤਾਂ ਮੈਨੂੰ ਮੱਥਾ ਟੇਕਦੀਆਂ ਨੇ, ਮੈਂ ਆ ਕੇ ਗੁਰੂ ਰਾਮਦਾਸ ਜੀ ਨੂੰ ਮੱਥੇ ਟੇਕ ਦਿੱਤੇ। ਸਤਿਗੁਰੂ ਤੁਸੀਂ ਜਾਣੋ ਤੇ ਸੰਗਤਾਂ ਜਾਣੋ, ਮੈਂ ਸਾਈਡ ਤੇ ਹੋ ਗਿਆ। ਪ੍ਰੇਮ ਵੇਖਿਓ, ਜਦੋਂ ਕੀਰਤਨ ਕਰਨਾ ਗੁਰਮੁਖੋ, ਬਾਹਰ ਕੀਰਤਨ ਕਰਨ ਜਾਂਦੇ ਸਨ, ਇਤਿਹਾਸ 'ਚ ਲਿਖਿਆ ਕਹਿੰਦੇ ਮੁਸਲਮਾਨ ਲੋਕ ਆਪਣੇ ਬੱਚਿਆਂ ਨੂੰ ਲੁਕਾ ਲੈਂਦੇ ਸਨ। ਉਹ ਬੱਚਿਓ ਵੇਖਿਓ ਕਿਤੇ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਅੱਬੂ ਹਜੂਰ ਕਿਉਂ? ਬੜੀ ਮਿੱਠੀ ਆਵਾਜ਼ ਹੈ, ਬੜੀ ਸੁਰੀਲੀ ਆਵਾਜ਼ ਹੈ, ਕਿਉਂ ਨਾ ਕੀਰਤਨ ਸੁਣੀਏ? ਉਹ ਬੱਚਿਓ ਵੇਖਿਓ ਕਿਤੇ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਬਈ ਅੱਬੂ ਹਜੂਰ ਕਿਉਂ? ਜਿਹੜਾ ਰਾਗੀ ਹੀਰਾ ਸਿੰਘ ਦਾ ਇੱਕ ਵਾਰ ਕੀਰਤਨ ਸੁਣ ਲਵੇ, ਉਹ ਗੁਰੂ ਨਾਨਕ ਦਾ ਆਸ਼ਿਕ ਬਣ ਜਾਂਦਾ ਹੈ। ਪਿਆਰ ਵੇਖਿਓ, ਜਿੱਥੇ ਪਿਆਰ ਕਰਨ ਵਾਲੇ ਨੇ ਉੱਥੇ ਈਰਖਾ ਕਰਨ ਵਾਲੇ ਵੀ ਨੇ। ਕਹਿੰਦੇ ਇੱਕ ਵਾਰ ਬਾਹਰ ਗਏ, ਈਰਖਾ ਕਰਨ ਵਾਲੇ ਪਤਾ ਕੀ ਕਹਿੰਦਾ? ਕਹਿੰਦੇ ਜਦੋਂ ਰਾਗੀ ਹੀਰਾ ਸਿੰਘ ਕੀਰਤਨ ਕਰਨਗੇ ਨਾ, ਕੁਝ ਤਮਾਸ਼ਬੀਨੀ ਇਕੱਠੇ ਕਰ ਲਏ, ਤੁਸੀਂ ਵੱਟੇ ਹੱਥ ਫੜ ਲਓ, ਵੱਟੇ ਮਾਰਨੇ ਸ਼ੁਰੂ ਕਰ ਦਿਓ। ਇਧਰੋਂ ਰਾਗੀ ਹੀਰਾ ਸਿੰਘ ਨੇ ਕੀਰਤਨ ਸ਼ੁਰੂ ਕੀਤਾ ਤੇ ਵੱਟੇ ਮਾਰਨ ਵਾਲੇ ਵੱਟੇ ਮਾਰਨੇ ਸ਼ੁਰੂ ਕਰ ਦਿੱਤੇ। ਪਰ ਰਾਗੀ ਹੀਰਾ ਸਿੰਘ ਜੀ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਕੀਰਤਨ ਕਰੀ ਗਏ, ਕੀਰਤਨ ਕਰੀ ਗਏ, ਵੱਟੇ ਖਾ ਕੇ ਵੀ ਕੀਰਤਨ ਕਰੀ ਗਏ ਗੁਰੂ ਨਾਨਕ ਦੇ ਪਿਆਰ ਦੇ ਵਿੱਚ। ਤੇ ਜੋ ਵੱਟੇ ਮਾਰੇ ਸਨ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਾ ਕਿਹੜੇ ਵੇਲੇ ਉਹਨਾਂ ਦੇ ਜੇਬਾਂ 'ਚ ਨੋਟ ਨਿਕਲ ਕੇ ਰਾਗੀ ਹੀਰਾ ਸਿੰਘ ਨੋਟ ਭੇਟਾ ਪਏ ਕਰਦੇ ਨੇ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਸਾਰੇ ਇਕੱਠੇ ਹੋ ਕੇ ਰੋਈ ਜਾਣ, ਰੋਈ ਜਾਣ, ਭਾਈ ਸਾਹਿਬ ਜੀ ਸਾਨੂੰ ਬਖਸ਼ ਲਓ, ਅਸੀਂ ਬੜੀ ਵੱਡੀ ਭੁੱਲ ਕੀਤੀ ਹੈ, ਭਾਈ ਸਾਹਿਬ ਜੀ ਬਖਸ਼ ਲਓ ਸਾਨੂੰ, ਸਾਨੂੰ ਵੀ ਅੰਮ੍ਰਿਤ ਦੀ ਦਾਤ ਪੰਜਾਂ ਪਿਆਰਿਆਂ ਕੋਲ ਦਵਾ ਦਿਓ। ਵੇਖੋ ਇੱਕ ਉਹ ਸਮਾਂ ਜਦੋਂ ਵੱਟੇ ਮਾਰਦੇ ਨੇ, ਜਦੋਂ ਕੀਰਤਨ ਸੁਣਿਆ ਗੁਰਮੁਖੋ ਸਤਸੰਗੀਓ, ਨੋਟ ਵੀ ਭੇਟਾ ਕੀਤੇ, ਤੇ ਅੰਮ੍ਰਿਤ ਛਕਣ ਲਈ ਵੀ ਤਿਆਰ ਹੋ ਗਏ। ਦਾਸ ਅਖੀਰਲੀ ਗੱਲ ਕਹਿ ਕੇ ਸਮਾਪਤੀ ਕਰੇ। ਰੋਜ਼ਾਨਾ ਹੀ ਗੁਰੂ ਗ੍ਰੰਥ ਸਾਹਿਬ ਦੇ ਕਮਰੇ 'ਚ ਜਾਣਾ, ਚਾਰ ਤੋਂ ਪੰਜ ਘੰਟੇ ਕੀਰਤਨ ਕਰਨਾ, ਕੋਈ ਸੰਗਤ ਨਹੀਂ ਆਉਣੀ, ਕੋਈ ਬੰਦਾ ਨਹੀਂ ਆਉਣਾ। ਸਵਾਲ ਕਰਨ ਵਾਲੇ ਸਵਾਲ ਕਰ ਦਿੱਤਾ ਕਿਤੇ ਰਾਗੀ ਹੀਰਾ ਸਿੰਘ ਜੀ, ਭਾਈ ਸਾਹਿਬ ਜੀ, ਸੰਗਤ ਕੋਈ ਨਹੀਂ ਹੁੰਦੀ, ਕੋਈ ਬੰਦਾ ਨਹੀਂ ਹੁੰਦਾ, ਤੁਸੀਂ ਕੀਰਤਨ ਕਿਹਨੂੰ ਸੁਣਾਉਂਦੇ ਹੋ? ਜਵਾਬ ਸੁਣਿਓ ਅੱਗੇ, ਜੋ ਘਰਾਂ 'ਚ ਬੈਠ ਕੇ ਵੇਖ ਰਹੇ ਨੇ, ਜਵਾਬ ਸੁਣਿਓ ਵੀ ਭਲਿਆ ਕੀ ਆਖਿਆ। ਉਹ ਰਾਗੀ ਹੀਰਾ ਸਿੰਘ ਜੀ, ਕੋਈ ਸੰਗਤ ਨਹੀਂ, ਕੋਈ ਬੰਦਾ ਨਹੀਂ, ਤੁਸੀਂ ਚਾਰ ਚਾਰ ਪੰਜ ਪੰਜ ਘੰਟੇ ਕੀਰਤਨ ਕਰਦੇ ਹੋ, ਕੀਰਤਨ ਸੁਣਾਉਂਦੇ ਕਿਹਨੂੰ ਹੋ? ਉਹ ਭਲਿਆ, ਮੈਂ ਕੀਰਤਨ ਦੇ ਦਾਤੇ ਨੂੰ ਕੀਰਤਨ ਸੁਣਾਉਣਾ।